ਅੱਧੀ ਰਾਤੀ ਕਾਰ ਮਾਲਕ ਦੇ ਖਾਤੇ ਵਿੱਚੋਂ ਪੈਸੇ ਕੱਟਣ ਦਾ ਮੈਸੇਜ ਆਉਣ ਤੇ ਉਹ ਰਹਿ ਗਿਆ ਹੱਕਾ ਬੱਕਾ ਲੋ ਆ ਤਾਂ 11 ਵਜੇ ਤੇ 10-15 ਮਿੰਟ ਤੇ ਸਾਡਾ ਫੇਰ ਇੱਕ ਟੋਲ ਪਾਇਆ ਥਨੋਰੀ ਬਾਰਡਰ ਦੇ ਲਾਗੂ ਕੋਟਿਆ ਤੇ ਉਹ ਜੀ ਦੇ ਭਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ بار-ਬਾਰ ਕਿਉਂ ਕਟੋ ਰਿਹਾ ਜਾਂ ਸਾਡੇ ਡਾਕੂਮੈਂਟ ਦਾ ਕੋ ਮਿਸਯੂਜ਼ ਕਰ ਰਿਹਾ ਜਾਂ ਕੋਈ ਆ ਸਿੱਧਾ ਸਕੈਮ ਕਰਕੇ ਕੋ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਹੈ ਗਾਰਾਜ ਵਿੱਚ ਖੜੀ ਕਾਰ ਦਾ 290 ਕਿਲੋਮੀਟਰ ਦੂਰ ਟੋਲ ਪਲਾਜ਼ੇ ਤੇ ਕੱਟਿਆ ਗਿਆ ਟੋਲ ਮੈਂ ਜਿਹੜੇ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ ਜਿਹੜੇ ਸਕੈਨਰ ਦਾ ਦਿੰਦੇ ਆ ਲਾ ਕੇ ਟੈਗ ਫਸਟ ਟੈਗ ਪਰ ਇਹ ਮਿਸਯੂਜ਼ ਕਰ ਸਕਦੇ ਆ ਨਾ ਇਹ ਇਹਨਾਂ ਦਾ ਥੋੜਾ ਜਿਆਦਾ ਹੁਣ ਚਾਹੀਦਾ ਵਾ ਵੀ ਇਹ ਇਹਨਾਂ ਮਿਸਯੂਜ਼ ਕਰਾਉਂਦੇ ਹੁਣ ਕਿ ਕਿਸੇ ਇੱਕ ਦੂਸਰੇ ਦੀ ਗੱਡੀ ਦਾ ਨਗਰ ਵਿੱਚ ਇੱਕ ਗਰਾਜ ਵਿੱਚ ਖੜੀ ਸਵਿਫਟ ਕਾਰ ਦਾ ਅੱਧੀ ਰਾਤ ਨੂੰ ਅਚਾਨਕ ਟੋਲ ਕੱਟਿਆ ਜਾਂਦਾ ਹੈ ਤਾਂ ਟੋਲ ਕੱਟਣ ਉਪਰੰਤ ਜਦ ਕਾਰ ਮਾਲਕ ਦੇ ਮੋਬਾਈਲ ਤੇ ਪੈਸੇ ਕੱਟਣ ਦਾ ਮੈਸੇਜ ਆਇਆ ਤਾਂ ਮੈਸੇਜ ਵੇਖ ਕੇ ਇੱਕ ਵਾਰ ਤਾਂ ਕਾਰ ਮਾਲਕ ਹੱਕਾ ਬੱਕਾ ਰਹਿ ਜਾਂਦਾ ਕਿਉਂਕਿ ਕਰੀਬ 290 ਕਿਲੋਮੀਟਰ ਦੀ ਦੂਰੀ ਤੇ ਖਨੌਰੀ ਨੇੜੇ ਇੱਕ ਟੋਲ ਪਲਾਜ਼ਾ ਪਾਰ ਕਰਨ ਤੇ ਉਸਦੇ ਖਾਤੇ ਵਿੱਚੋਂ 95 ਰੁਪਏ ਕੱਟੇ ਜਾਂਦੇ ਨੇ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਕਾਰ ਦੇ ਮਾਲਕ ਸੁਖਦੇਵ ਸਿੰਘ ਨੇ ਦੱਸਿਆ ਕਿ ਕਰੀਬ 1 ਸਾਲ ਪਹਿਲਾਂ ਵੀ ਮੇਰੇ ਨਾਲ ਇਹ ਘਟਨਾ ਵਾਪਰੀ ਸੀ ਪਰ ਹੁਣ ਇਹ ਫਿਰ ਘਟਨਾ ਵਾਪਰਨ ਕਾਰਨ ਮੈਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਕਾਰ ਤਾਂ ਦੀਨਾਂਗਰ ਵੀਖੇ ਖੜੀ ਸੀ ਅਤੇ ਖਨੌਰੀ ਨੇੜੇ ਟੋਲ ਪਲਾਜੇ ਤੋਂ ਮੇਰੀ ਗੱਡੀ ਦਾ ਟੋਲ ਕਿਵੇਂ ਕਟਿਆ ਜਾ ਸਕਦਾ ਮੈਂ ਸੰਬੰਧੀ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਕਿ ਇਸ ਦੇ ਉੱਪਰ ਪਧਰੀ ਜਾਂਚ ਕੀਤੀ ਜਾਵੇ ਕਿਉਂਕਿ ਦੂਸਰੀ ਵਾਰ ਹੋ ਚੁੱਕਿਆ ਹੈ ਤੇ ਹੋਰ ਲੋਕ ਵੀ ਇਸ ਠੱਗੀ ਦੇ ਸ਼ਿਕਾਰ ਤੋਂ ਬਚ ਸਕਣ ਤੇ ਅਜ ਤੋਂ ਸਾਲ ਪਹਿਲੇ ਵੀ ਸਾਡਾ ਗੱਡੀ ਗੈਰੇਚ ਲੱਗੀ ਸੀ ਤੇ ਭੁਲਕੇ ਗੈਰੇਚ ਗੱਡੀ ਹੁੰਦੀਆਂ ਨਹੀਂ ਸਾਡਾ ਟੋਲ ਪਲਾਜ਼ਾ ਢਟੋਇਆ ਸੀਗਾ ਇੱਥੋਂ 90 ਕਿਲੋਮੀਟਰ ਪੈਂਦਾ ਤੋਂ ਸਾਡੇ ਇੱਥੋਂ ਜੁਗੀਨਾਗਰ ਕੋ ਤੇ ਉਹ ਡੇਢ ਸਾਲ ਪਹਿਲੇ ਵੀ ਢਟੋਇਆ ਸੀ ਤੇ ਹੁਣ ਅੱਜ ਆਪਣੇ 7 4 2025 ਨੂੰ ਵੀ ਰਾਤ 11 ਵਜੇ ਤੇ 10 15 ਮਿੰਟ ਤੇ ਸਾਡਾ ਫੇਰ ਇੱਕ ਟੋਲ ਪਲਾਜ਼ਾ ਫਨੋਰੀ ਬਾਉਂਡਰ ਤੇ ਲੱਗੂ ਢਟਿਆ ਤੇ ਉਹ ਇਹਦੇ ਭਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ ਬਾਰ-ਬਾਰ ਕਿਉਂ ਕਟੋ ਰਿਹਾ ਜਾਂ ਸਾਡੇ ਡਾਕੂਮੈਂਟ ਦਾ ਕੋ ਮਿਸਯੂਜ਼ ਕਰ ਰਿਹਾ ਜਾਂ ਕੋਈ ਆਰਸੀ ਦਾ ਸਕੈਨ ਕਰਕੇ ਕੋ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਇਹਨਾਂ ਦੇ ਪ੍ਰਾਈਵੇਟ ਮੁਲਾਜ਼ਮ ਜਿਹੜੇ ਆ ਇਹ ਹੁਣ ਸਾਡੀ ਸਮਝ ਤੋਂ ਪਰੇ ਗੱਲ ਆ ਤੇ ਅਸੀਂ ਪੁਲਿਸ ਨੂੰ ਵੀ ਪਹਿਲੀ ਵਾਰੀ ਇਤਲਾਹ ਦਿੱਤਾ ਸੀ ਤੇ ਪੁਲਿਸ ਕਹਿੰਦੀ ਸੀ ਵੀ ਤੁਸੀਂ ਐਨਐਚਏ ਵਾਲਿਆਂ ਕੋਲ ਵੈਰੀਫਾਈ ਕਰੋ ਜਾ ਕੇ ਤੇ ਉਹ ਵੀ ਚਲੋ ਅਸੀਂ ਅਪਰੋਚ ਲੜਾ ਕੇ ਕੀਤੀ ਸੀ ਗੱਲ ਉਹਨਾਂ ਤੇ ਉਹ ਐਨਐਚਏ ਵਾਲਿਆਂ ਨੇ ਸੌਰੀ ਫੀਲ ਕੀਤੀ ਸੀ ਵੀ ਸਾਡੇ ਮੁਲਾਜ਼ਮ ਕੋ ਗਲਤ ਇਨਰਾਜਸ਼ਨ ਹੋ ਗਈ ਆ ਉਹ ਮੈਂ ਇੰਟਰੀ ਤੇ ਰਿਵਰਸ ਕਰਤੀ ਸੀ ਪਰ ਲਗ ਗਿਆ ਜੀ 1.5 ਸਾਲ ਬਾਅਦ ਫੇਰ ਦੁਬਾਰਾ ਇਹ ਸਾਡਾ ਕਾਲਪਲਾਜ ਜਿਹੜਾ ਵਾ 11:15 ਕਿ ਮਿੰਟ ਤੇ ਕਟੋਇਆ ਵਾ ਇਹਦੇ ਬਾਰੇ ਸਾਨੂੰ ਥੋੜਾ ਜਿਹਾ ਕਲੈਰੀਫਾਈ ਕਰਾਓ ਕਿ ਇਹ ਮਤਲਬ ਕਿ ਕੋਈ ਮੈਸੇਜ ਹੋਣਾ ਕਰਦਾ ਹੋਵੇ ਸਾਡਾ ਮਤਲਬ ਕਿ ਗੱਡੀ ਦਾ ਜੋ ਵੀ ਨੰਬਰ ਹੈ ਗਿਆਨ ਚ ਗੱਡੀ ਹੈ ਜੀ ਸੀਸੀ ਕਮਰੇ ਲੱਗੇ ਆ ਸਾਡੇ ਕੋਲ ਸਾਡੇ ਕੋਲ ਆਪਾਂ ਤੇ ਪੂਰੇ ਡਾਕੂ ਮਿਲ ਗਏ ਲੀਗਲ ਕੰਮ ਰੱਖਿਆ ਵਾ ਪਰ ਸੀਸੀ ਲੱਗੇ ਆ ਕਮਰੇ ਸਾਡੇ ਸ਼ੋਰੂਮ ਤੇ ਗੈਰੇਜ ਵੀ ਲੱਗਾ ਵਾ ਪਰ ਉੱਤ ਟੂਣਾ ਤੇ ਨਹੀਂ ਚਾਹੀਦਾ ਨਾ ਐਨ ਐ ਜੀ ਬਹੁਤ ਵੱਡੀ ਕੰਪਨੀ ਹੈ ਸਕੈਨ ਹੈ ਜਿਹੜਾ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ ਜਿਹੜੇ ਸਕੈਨਰ ਦਾ ਦਿੰਦੇ ਆ ਲਾ ਕੇ ਟੈਗ ਫਸਟ ਟੈਗ ਪਰ ਇਹ ਮਿਸਯੂਜ਼ ਕਰ ਸਕਦੇ ਆ ਨਾ ਇਹ ਇਹਨਾਂ ਦਾ ਥੋੜਾ ਜਿਆਦਾ ਹੋਣਾ ਚਾਹੀਦਾ ਵਾ ਵੀ ਇਹ ਇਹ ਨਾ ਮਿਸਯੂਜ਼ ਕਰਾਉਂਦੇ ਹੋਣ ਕਿਸੇ ਇੱਕ ਦੂਸਰੇ ਦੀ ਗੱਡੀ ਦਾ ਮਸਲਾ ਤੇ ਹੋ ਆ ਆਰ ਸੀ ਦੀ ਕਾਪੀ ਦਾ ਵੀ ਨਾ ਕੰਮ ਹਾਂ ਆਰ ਸੀ ਦੀ ਕਾਪੀ ਦੇ ਆਧਾਰ ਘਟ ਵਗੈਰਾ ਦੂ ਸਕੈਨ ਕਰ ਲੈਂਦੇ ਆ ਤੇ ਉਹ ਕਿਸੇ ਨੂੰ ਵੀ ਲਾ ਸਕਦੇ ਆ ਇਹ ਮੈਸਜ ਯੂਜ਼ ਕਰਾਣਾ ਵਾ ਤੇ ਉਹ ਕਿਸਦਾ ਵੀ ਕਰਵਾ ਸਕਦੇ ਹੋ ਜੋ ਉਸ ਲੱਗਣ ਡਿਆ ਸਨ ਪਹਿਲੇ ਉਹ ਬਿਨਾ ਮਾਮਲਾ ਪੜਿਆ ਕਿ ਹਾਂਜੀ ਸਾਡਾ ਇਹ ਅਜੇ ਤੱਕ ਸੁਣਿਆ ਹੀ ਨਹੀਂ ਇਹ ਸਾਡੇ ਨਾਲ ਹੀ ਇਹ ਹੋ ਰਹੀ ਹੈ ਉਹ ਕਰ ਰਹੀ ਹੋਈ ਹੈ ਪਲਾਨ ਇਹ ਹੈ ਵੀ ਉਹ ਇੱਥੇ ਲੋਕਲ ਆਪਾਂ ਪ੍ਰੈਸ ਨੂੰ ਵੀ ਇੱਕ ਖਬਰ ਦਿੱਤੀ ਸੀ ਪਹਿਲੇ ਫਸਟ ਟਾਈਮ ਤੇ ਹੁਣ ਪੁਲਿਸ ਦੇ ਵੀ ਦੇਖਦੇ ਆ ਜਾ ਕੇ ਕੀ ਕਹਿੰਦੇ ਆ ਪਰ ਪੁਲਿਸ ਨੇ ਉਹ ਥੋੜਾ ਕੁਝ ਕਾਰਵਾਈ ਨਹੀਂ ਕਰਦੀ ਹੈਗੀ ਉਹ ਤੇ ਚਲੋ ਤੁਹਾਡੇ ਮਾਦੀਮ ਰਹੀ ਮਲ ਕੇ ਦੇਖਦੇ ਹਾਂ মিডিਆ ਥਰੂ ਫਾਸਟੈਗ ਬਦਲ ਦੀ ਗੱਲ ਹਾਂ ਜਦ ਫਿਰ ਇਹੀ ਹਾਲਾ ਵੀ ਫਾਸਟੈਗ ਨੂੰ ਇਹਨੂੰ ਕੈਂਸਲ ਕਰਾ ਕੇ ਤੇ ਨਵਾਂ ਫਾਸਟੈਗ ਲਵਾ ਲਈਏ ਖਾਤਾ ਜ਼ੀਰੋ ਕਰਾ ਕੇ ਇਹੋ ਹਾਲਾ ਹੈ ਹੁਣ ਇਹ ਚੰਗੀ ਕਰ ਸਕਦੇ ਆਪਾਂ